ਉਸ ਨੂੰ ਉਸੇ ਟਾਈਮ ਉਹਨੂੰ ਕਿਹਾ ਜਾਵੇਗਾ ਕਿ ਹਫ਼ਤੇ ਤੋਂ ਬਾਅਦ ਇੱਥੇ ਰਹਿਣ ਦੀ ਇਜਾਜ਼ਤ ਨਹੀਂ ਹੈ। ਇਹ ਜ਼ਰੂਰੀ ਹਦਾਇਤਾਂ ਹਨ। ਔਰ ਕਿਸੇ ਨਵੇਂ ਆਧਾਰ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਬਣਵਾਇਆ ਜਾਏਗਾ, ਨਾ ਉਹਦੀ ਵੋਟ ਬਣਾਈ ਜਾਏਗੀ। ਵੋਟ ਵੈਸੇ ਐਮਸੀ ਦੇ ਹੱਥ ਵਿੱਚ ਨਹੀਂ ਹੁੰਦੀ, ਆਧਾਰ ਕਾਰਡ ਬਣਾਉਣਾ ਐਮਸੀ ਦੇ ਹੱਥ ਵਿੱਚ ਹੁੰਦਾ, ਉਹ ਮੈਂ ਨਹੀਂ ਬਣਾਵਾਂਗੀ ਜਿਹੜਾ ਨਵਾਂ ਵੀ ਕੋਈ ਆਵੇਗਾ ਪ੍ਰਵਾਸੀ। ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਵਾਰਡ ਨੰਬਰ ਤੇਰਾਂ ਫਤਿਹਗੜ੍ਹ ਦੇ ਵਿੱਚ ਸਾਰੇ ਮੁਹੱਲਾ ਵਾਸੀਆਂ ਵੱਲੋਂ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਪ੍ਰਵਾਸੀਆਂ ਦੇ ਖਿਲਾਫ ਇੱਕ ਮਤੇ ਪਾਏ ਗਏ ਹਨ। ਉਹਨਾਂ ਮਤਿਆਂ ਦੇ ਵਿੱਚ ਸਭ ਤੋਂ ਪਹਿਲਾ ਮਤਾ ਇਹ ਹੈ ਕਿ ਬਾਕੀ ਸਟੇਟਾਂ ਦੇ ਵਾਂਗ ਇੱਥੇ ਵੀ ਪ੍ਰਵਾਸੀਆਂ ਨੂੰ ਜਗ੍ਹਾ ਆਪਣੀ ਜ਼ਮੀਨ ਖਰੀਦਣ ਤੇ ਰੋਕ ਲਗਾਈ ਜਾਵੇ। ਦੂਸਰਾ, ਜਿਹੜਾ ਵੀ ਪ੍ਰਵਾਸੀ ਸਾਡੇ ਮੁਹੱਲੇ ਵਿੱਚ ਇੱਥੇ ਰਹਿਣ ਆਉਂਦਾ ਹੈ, ਉਹਦੀ ਪੀ ਸੀ ਸੀ ਲਾਜ਼ਮੀ ਕਰਾਈ ਜਾਵੇ। ਦੂਸਰੇ ਤੀਸਰੇ ਨੰਬਰ ਤੇ ਇਹ ਆਉਂਦਾ ਹੈ ਕਿ ਕੋਈ ਵੀ ਰਿਸ਼ ਪ੍ਰਵਾਸੀ ਨੂੰ ਕਿਰਾਏ ਤੇ ਰੱਖਦਾ ਹੈ ਤਾਂ ਉਹਦੀ ਪਹਿਲਾਂ ਐਗਰੀਮੈਂਟ ਤਿਆਰ ਕੀਤਾ ਜਾਏ, ਕਿਰਾਏ ਦੀ ਪੂਰੀ ਹੀ ਬਣਾ ਕੇ ਉਹਦੀ ਇੱਕ ਕਾਪੀ ਐਮਸੀ ਨੂੰ ਦਿੱਤੀ ਜਾਵੇ ਤੇ ਇੱਕ ਆਪਣੇ ਕੋਲ ਰੱਖੀ ਜਾਵੇ। ਸਾਰਿਆਂ ਦੇ ਉਹਦੇ ਵਿੱਚ ਨਾਮ ਪਤੇ ਹੋਣੇ ਚਾਹੀਦੇ ਹਨ। ਇਸ ਵਿੱਚ ਸਾਰੇ ਮੁਹੱਲਾ ਵਾਸੀਆਂ ਦੇ ਸਾਈਨ ਕੀਤੇ ਗਏ ਹਨ ਅਤੇ ਇਹ ਮਤਾ ਅੱਜ ਪਾਸ ਕੀਤਾ ਗਿਆ ਹੈ। ਸਾਰੇ ਮੁਹੱਲਾ ਵਾਸੀਆਂ ਦਾ ਇਹ ਮਤਾ ਪਾਸ ਕਰਨ ਤੇ ਮੈਂ ਧੰਨਵਾਦ ਕਰਦੀ ਹਾਂ। ਹੋਰ ਜਥੇਬੰਦੀਆਂ ਦਾ ਇੱਥੇ ਆਉਣ ਤੇ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੱਥੇ ਆ ਕੇ ਸਾਡਾ ਸਾਥ ਦਿੱਤਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ ਦੇ ਵਾਰਡ ਨੰਬਰ ਤੇਰਾਂ ਦੇ ਵਿੱਚ ਨਿਊ ਫਤਿਹਗੜ੍ਹ ਐਮਸੀ ਮੈਡਮ ਜਤਿੰਦਰ ਕੌਰ ਦੀ ਅਗਵਾਈ ਵਿੱਚ ਸਮੂਹ ਮਹੱਲਾ ਨਿਵਾਸੀਆਂ ਦੀ ਸਰਬਸੰਮਤੀ ਦੇ ਨਾਲ ਪ੍ਰਵਾਸੀਆਂ ਦੇ ਵਿਰੁੱਧ ਮਤੇ ਪਾਏ ਗਏ ਹਨ, ਕਿਉਂਕਿ ਪਿਛਲੇ ਦਿਨੀ ਇੱਕ ਮਾਸੂਮ ਬੱਚੇ ਹਰਵੀਰ ਦੇ ਨਾਲ ਜਿਹੜਾ ਦਰਦਨਾਕ ਜਿਹੜਾ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਪੂਰੇ ਪੰਜਾਬ ਵਿੱਚ ਇੱਕ ਲਹਿਰ ਚੱਲੀ। ਉਸ ਦੇ ਤਹਿਤ ਹੀ ਅੱਜ ਵਾਰਡ ਨੰਬਰ ਤੇਰਾਂ ਦੇ ਵਿੱਚ ਸਮੂਹ ਮਹੱਲਾ ਨਿਵਾਸੀਆਂ ਦੀ ਇੱਕ ਮੀਟਿੰਗ ਰੱਖੀ ਗਈ ਤੇ ਸਾਰਿਆਂ ਦੀ ਸਰਬਸੰਮਤੀ ਦੇ ਨਾਲ ਇਹ ਮਤੇ ਪਾਸ ਕੀਤੇ ਗਏ ਕਿ ਅਰੁਣਾਚਲ ਪ੍ਰਦੇਸ਼, ਸਿੱਕਿਮ, ਰਾਜਸਥਾਨ, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ ਤੇ ਹੋਰ ਜਿਹੜੀਆਂ ਸਟੇਟਾਂ ਜਿੱਥੇ ਪ੍ਰਵਾਸੀਆਂ ਦੇ ਵਿਰੁੱਧ ਸਖਤ ਕਾਨੂੰਨ ਬਣਾਏ ਗਏ ਹਨ, ਉਹਨਾਂ ਦੀ ਤਰਜ਼ ਦੇ ਉੱਤੇ ਪੰਜਾਬ ਵਿੱਚ ਵੀ ਇੱਕ ਇਹੋ ਜਿਹਾ ਕਾਨੂੰਨ ਸਖਤ ਬਣਨਾ ਚਾਹੀਦਾ ਹੈ ਕਿ ਜਿਹਦੇ ਵਿੱਚ ਪ੍ਰਵਾਸੀ ਜਿਹੜੇ ਆ ਪੰਜਾਬ ਦੇ ਵਿੱਚ ਜ਼ਮੀਨ ਨਾ ਖਰੀਦ ਸਕਣ, ਪ੍ਰਵਾਸੀ ਜਿਹੜੇ ਆ ਇੱਥੇ ਆਧਾਰ ਕਾਰਡ ਨਾ ਉਹਨਾਂ ਦੇ ਬਣਨ, ਨਾ ਹੀ ਉਹਨਾਂ ਦੇ ਵੋਟਰ ਕਾਰਡ ਬਣਨ ਅਤੇ ਜਿਹੜੇ ਪ੍ਰਵਾਸੀ ਇੱਥੇ ਨਜਾਇਜ਼ ਕਬਜ਼ਿਆਂ ਰਾਹੀਂ ਰੇਹੜੀਆਂ ਲਾ ਕੇ ਜਾਂ ਹੋਰ ਤਰੀਕਿਆਂ ਦੇ ਨਾਲ ਕਬਜ਼ਿਆਂ ਰਾਹੀਂ ਇੱਥੇ ਬੈਠੇ ਆ, ਉਹ ਤੁਰੰਤ ਹਟਾਏ ਜਾਣ। ਸੋ ਅੱਜ ਦੀ ਜਿਹੜੀ ਮੀਟਿੰਗ ਆ, ਸਾਰੇ ਮੁਹੱਲਾ ਵਾਸੀਆਂ ਨੇ ਇਹਦੇ ਵਿੱਚ ਪੂਰਾ ਸਹਿਯੋਗ ਦਿੱਤਾ ਤੇ ਅਸੀਂ ਵੀ ਇਹ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਕੋਈ ਮੁਹੱਲਿਆਂ ਦੇ ਐਮਸੀ ਆ, ਪਿੰਡਾਂ ਦੇ ਪੰਚ, ਸਰਪੰਚ ਵਾ, ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸੇ ਤਰ੍ਹਾਂ ਹਰ ਮੁਹੱਲੇ ਵਿੱਚ, ਹਰ ਪਿੰਡ ਵਿੱਚ ਇੱਕ ਮਤੇ ਪਾਏ ਜਾਣ, ਤਾਂ ਜੋ ਪੰਜਾਬ ਸਰਕਾਰ ਨੂੰ ਅਸੀਂ ਇਹ ਸਖਤ ਕਾਨੂੰਨ ਬਣਾਉਣ ਦੇ ਲਈ ਅਸੀਂ ਜਿਹੜਾ ਲਾਮਬੰਦ ਜਾਂ ਪਾਬੰਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।